ਪੈ ਗਈਆ ਇੱਥੋਂ ਤੁਹਾਨੂੰ ਪਤਾ ਲੱਗ ਗਿਆ ਕਿ ਆਮ ਆਦਮੀ ਪਾਰਟੀ ਦੇ ਜਿਹੜੇ ਹਾਲਾਤ ਨੇ ਉਹ ਬੜੇ ਨਾਜ਼ੁਕ ਤੇ ਕਮਜ਼ੋਰ ਹੋ ਗਏ ਦੂਸਰਾ ਭਗਵੰਤਾ ਅੱਜ ਕਹਿ ਰਿਹਾ ਸੀਗਾ ਕਿ ਖੈਰਾਜੀ ਬੀਜੇਪੀ ਜਾਵੇਗਾ ਉਹਨੂੰ ਕਿਹਾ ਕਿ ਮੈਂ ਤੇਰੇ ਵਰਗਾ ਕਮਜ਼ੋਰ ਤੇ ਡਰਪੋਕ ਬੰਦਾ ਨਹੀਂਗਾ ਤੂੰ ਤਾਂ ਅਮਿਤ ਸ਼ਾਹ ਦੇ ਥੱਲੇ ਲੱਗਿਆ ਹੋਇਆ ਤੂੰ ਤਾਂ ਸਾਡੇ ਨਿਆਣਿਆਂ ਨੂੰ ਚੁੱਕ ਕੇ ਐਨਐਸਏ ਲਾ ਕੇ ਜਿਲ੍ਹਾਂ ਵਿੱਚ ਬੰਦ ਕੀਤਾ ਉਹਦੇ ਕਹਿਣ ਤੇ ਤੂੰ ਕਿਸਾਨਾਂ ਨੂੰ ਕੁੱਟਿਆ ਸ਼ੰਭੂ ਦੇ ਬਾਰਡਰ ਦੇ ਉੱਤੇ ਸ਼ੁਭ ਕਰਨ ਦੀ ਮੌਤ ਦਾ ਤੂੰ ਜ਼ਿੰਮੇਵਾਰ ਆ ਤੂੰ ਬੀਜੇਪੀ ਦੇ ਕਹਿਣ ਤੇ ਜੁਆਇੰਟ ਆਪਰੇਸ਼ਨ ਕੀਤੇ ਨੇ ਪੰਜਾਬ ਦੇ ਵਿੱਚ ਮੈਂ ਖੜਾ ਇੱਥੇ ED ਨੇ ਮੈਨੂੰ ਗ੍ਰਿਫਤਾਰ ਕਰਕੇ BJP ਦੇ ਕਹਿਣ ਤੇ ਝੂਠੇ ਮੁਕਦਮੇ 'ਚ ਜੇਲ੍ਹ ਭੇਜਿਆ ਜਿਹੜਾ ਮੁਕਦਮਾ ਭਗਵੰਤ ਤੂੰ ਬਣਾਇਆ ਮੁੜ ਕੇ ਤੂੰ ਤੇ ED ਨੇ ਰਲ ਕੇ ਇਤਤ ਦਾ ਜਿਹੜਾ ਮਾੜੀ-ਮੋਟੀ ਕੋ ਹਵਾ ਦਾ ਬੁੱਲਾ ਆਇਆ ਤੇ ਟੁੱਟ ਕੇ ਥੱਲੇ ਡਿੱਗਿਆ ਮੈਂ ਉਸ ਵਾਹਿਗੁਰੂ ਦਾ ਦਿੱਤਾ ਹੋਇਆ ਦਮ ਔਰ ਉਹਨਾਂ ਦੀ ਦਿੱਤੀ ਹੋਈ ਸੇਧ ਉਹਨਾਂ ਉਹਨਾਂ ਦੀ ਦਿੱਤੀ ਸਿੱਖਿਆ ਦੇ ਮੁਤਾਬਕ ਪੰਜਾਬ ਦੀ ਸੇਵਾ ਕਰਨ ਨੂੰ ਮੈਂ ਤਤਪਰ ਆ ਤੇ ਹੁਣ ਮੈਂ ਤੈਨੂੰ ਕਹਿਣਾ ਚਾਹਣਾ ਭਗਵੰਤ ਤੂੰ ਕਹਿਣਾ ਕਿ ਮੈਂ BJP ਜੁਆਇਨ ਕਰਨਾ ਜੇ ਮੈਂ ਬੀਜੇਪੀ ਜੁਆਇਨ ਨਾ ਕੀਤੀ ساری ਜ਼ਿੰਦਗੀ ਚਲੋ ਜ਼ਿੰਦਗੀ ਤੇ ਤਾਂ ਬਾਅਦ ਦੀ ਗੱਲ ਆ ਆ ਜਿਹੜੀ ਆ ਪਹਿਲੀ ਜੂਨ ਤੱਕ ਜੇ ਮੈਂ ਬੀਜੇਪੀ ਨਾ ਗਿਆ ਤੇ ਫੇਕੀ ਤੂੰ ਲੋਕਾਂ ਤੋਂ ਮਾਫੀ ਮੰਗੇਗਾ ਕਿ ਆਪਣੇ ਅਹੁਦੇ ਤੋਂ ਅਸਤੀਫਾ ਦੇਵੇਂਗਾ ਇੱਕ ਚੀਫ ਮਿਨਿਸਟਰ ਇੰਦਾ ਝੂਠ ਬੋਲੀ ਜਾਂਦਾ ਆਪਣੇ ਵਿਰੋਧੀਆਂ ਦੇ ਵਾਸਤੇ ਇਸ ਕਰਕੇ ਇਹ ਗੱਲ ਇਹ ਦੀ ਦੂਜਾ ਗੋਲਡੀ ਦਾ ਜਾਣਾ ਸੋਣ ਜਿੱਦਾਂ ਮੈਡਮ ਨੇ ਕਿਹਾ ਮਿਸਿਸ ਪੱਠਲ ਨੇ ਕਿ ਚੰਦ ਦਿਨ ਤਾਂ ਪਹਿਲੋਂ ਸਾਡੇ ਘਰ ਬੁਲਾ ਕੇ ਤੇ ਉਹਨੇ ਪਬਲਿਕਲੀ ਸਾਡੀ ਸਪੋਰਟ ਕੀਤੀ ਹੈ ਸਾਰੇ ਐਮਸੀਆਂ ਆਪਣੇ ਇਲਾਕੇ ਦੇ ਬੰਦਿਆਂ ਨੂੰ ਕਿਹਾ ਕਿ ਆਪਾਂ ਖੈਰਾ ਸਾਹਿਬ ਬਹੁਤ ਅੱਛੇ ਲੀਡਰ ਨੇ ਫਾਈਟਰ ਨੇ ਸ਼ਬਦ ਵਰਤਿਆ ਫਾਈਟਰ ਤੇ ਮੈਂ ਉਹਨਾਂ ਦੀ ਸਪੋਰਟ ਕਰਦਾ ਵਾਂ ਤੇ ਹੁਣ ਅਗਲੇ 3-4 ਦਿਨਾਂ ਚ ਕੀ ਹੋ ਗਿਆ ਸੀਗਾ ਮੇਰਾ ਮੰਨਣਾ ਵਾ ਕਿ 골ਡੀ ਨੂੰ ਉਹਨਾਂ ਨੇ ਸੰਗਲ ਪਾਇਆ ਵਾ ਉਹਦੇ ਗਲ ਚ ਰੱਸਾ ਪਾਇਆ ਵਾ ਜਿਹੜਾ ਵਿਜੀਲੈਂਸ ਦੀ ਜਾਂਚ ਕੀਤੀ ਨਾ ਜਿੱਦਾਂ ਬਾਕੀ ਚੱਬੇਵਾਲ ਨੂੰ ਲੈ ਗਏ ਨੇ तितਲੀ ਬਣਾ ਕੇ ਡਰਾ ਕੇ ਐਨ ਉਸੇ ਤਰਜ਼ ਦੇ ਉੱਤੇ ਨੇ ਉਹਨਾਂ ਨੂੰ 골ਡੀ ਨੂੰ ਸੰਗਲ ਪਾਇਆ ਉਹਦੇ ਗਲ ਚ ਕਿ ਕਾਕਾ ਤੇਰੀਆਂ ਤਿੰਨ ਵਿਜੀਲੈਂਸ ਇਨਕੁਆਰੀਆਂ ਚੱਲਦੀਆਂ ਨੇ ਇੱਕ ਚੱਲਦੀ ਆ ਜਿਹੜਾ ਜਿੰਮਾਂ ਦੇ ਵਿੱਚ ਤੂੰ ਘਟ ਘਟਾਲਾ ਕੀਤਾ ਦੂਸਰਾ ਜਿਹੜਾ ਤੂੰ ਆਪਣੀ ਫੈਕਟਰੀ ਲਾ ਕੇ ਇੰਟਰਲੌਕ ਟਾਈਲ ਵਿੱਚ ਸਾਰਿਆਂ ਨੂੰ ਧੱਕੇ ਦੇ ਨਾਲ ਵੱਧ ਰੇਟ ਦੇ ਉੱਤੇ ਤੀਜਾ ਤੇਰਾ ਸ਼ਰਾਬ ਦੇ ਠੇਕਿਆਂ ਦੀ ਤੇਰੀ ਕੰਪਲੇਂਟ ਹੈ ਤਿੰਨ ਵਿਜੀਲੈਂਸ ਇਨਕੁਆਰੀਆਂ ਦਾ ਰੱਸਾ ਪਾ ਕੇ ਉਹਨਾਂ ਧੱਕੇ ਨਾਲ ਲੈ ਕੇ ਵਰਨਾ ਜਿਹੜਾ ਬੰਦਾ ਦੋ ਤਿੰਨ ਦਿਨ ਪਹਿਲਾਂ ਸਾਡੀ ਸਪੋਰਟ ਕਰ ਰਿਹਾ ਉਹ ਕਿਉਂ ਜਾਊਗਾ ਐਡਾ ਤਾਂ ਬੇਗੈਰਤਾ ਕੋਈ ਨਹੀਂ ਹੁੰਦਾ ਜੀ ਗੋਲੀ ਨੇ ਇਹ ਵੀ ਕਿਹਾ ਜੀ ਵੀ ਮੈਂ ਪਾਰਟੀ ਛੱਡੀ ਨਹੀਂ ਹੈ ਮੈਨੂੰ ਕੱਢਿਆ ਗਿਆ ਹੈ ਪਾਰਟੀ ਦੇ ਵਿੱਚ ਟੌਰਚਰ ਕੀਤਾ ਗਿਆ ਮੈਨੂੰ ਦੱਸੋ ਕੀ ਟੌਰਚਰ ਹੋਇਆ ਜੀ ਐਮਐਲਏ ਬਣਾਉਣਾ ਟੌਰਚਰ ਹੈ ਉਸ ਨੂੰ ਹੁਣ ਪਾਰਲੀਮੈਂਟ ਦੀ ਇਲੈਕਸ਼ਨ ਲੜਿਆ ਉਹਦੀ ਆਪਣੀ ਨਲਾਕੀ ਆ ਉਹਨੂੰ ਕੋਈ ਵੋਟ ਹੀ 75000 ਰੁਪਈਆ ਹੈ ਪਾਰਟੀ ਸਿਰਫ ਇਸ ਕਰਕੇ 골ਡੀ ਨੂੰ ਟਿਕਟ ਦੇ ਦੇ ਕਿ ਉਹਨੂੰ ਇਹ ਸੀਟ ਹਾਰ ਜਵੇ ਇਸ ਕਰਕੇ ਉਹਦੀ ਗੱਲ ਸਾਰੀ ਬੇਬੁਨਿਆਦ ਹੈ ਅਸਲ ਅੰਦਰੋਂ ਉਹਦਾ ਡਰ ਉਹਦਾ ਭੈ ਜਿਹੜਾ ਉਹ ਬੋਲਦਾ ਵਾ ਔਰ ਉਹ ਜਿਹੜਾ ਮੇਰੇ ਹਿਸਾਬ ਨਾਲ ਉਹਨੇ ਆਪਣੇ ਆਪ ਨੂੰ ਬਹੁਤ ਮੇਜਰ ਪੋਲੀਟੀਕਲ ਬਲੰਡਰ ਕੀਤਾ ਔਰ ਦਿਨ ਦੂਰ ਨੇਗਾ ਕੈਮਰੇ ਯਾਦ ਰੱਖੋ ਤੇ ਸਟੇਟਮੈਂਟ ਮੇਰੀ ਕੱਢ ਲੈਣਾ ਥੋੜੇ ਸਮੇਂ ਬਾਅਦ ਮਤਲਬ ਕਿ ਹੋ ਸਕਦਾ ਕੁਝ ਮਹੀਨੇ ਯਾ ਸਾਲ ਡੇਢ ਸਾਲ ਬਾਅਦ ਇਹੀ ਗੋਲਡੀ ਦੁਆਰਾ ਕਾਂਗਰਸ ਵਿੱਚ ਘਰ ਵਾਪਸੀ ਦੀ ਗੱਲ ਕਰੇਗਾ ਔਰ ਕਹੇਗਾ ਔਰ ਕਹੇਗਾ ਔਰ ਕਹੇਗਾ ਕਿ ਸ਼ੀਤੇ ਲੰਗਰਾਲ ਜਿੱਦਾ ਕਹਿੰਦਾ ਸੀਗਾ ਕਿ ਮੈਨੂੰ ਜਿਹੜਾ ਆਪਰੇਸ਼ਨ ਰੋਟਸ ਦਾ ਬਕਵਾਸ ਕਰਾਇਆ ਝਾੜੂ ਨੇ ਜਿੱਦਣ ਉਹ ਭਾਜੀਪੀ ਵਿੱਚ ਗਿਆ ਜਲੰਧਰ ਵਾਲਾ ਐਮਐਲਏ ਐਦਾਂ ਆਲ ਕੇ ਅੰਜਾਮ ਲਾਵੇਗਾ ਕਿ ਮੇਰੇ ਤੇ ਵਿਜੀਲੈਂਸ ਦਾ ਦਬਾਅ ਪਾ ਕੇ ਮੈਨੂੰ ਧੱਕੇ ਨਾਲ ਲੈ ਕੇ ਜਾਣਾ ਪਰ ਤੁਸੀਂ ਬਿਜ਼ਨਸ ਦੀ ਗੱਲ ਕੀਤੀ ਹੈ ਕਿ ਉਹਨੂੰ ਬਿਜਲੀ ਦਾ ਡਰ ਸੀਗਾ ਜੇਕਰ ਬਿਜਲੀ ਨੇ ਹਮਾਂ ਡਾਰੋਂ ਦਾ ਤਾਂ ਪਹਿਲਾਂ ਵੀ ਸ਼ਾਮਲ ਹੋ ਸਕਦਾ ਮੇਰੀ ਗੱਲ ਨਹੀਂ ਸਮਝੇ ਇਹ ਹਰ ਇੱਕ ਗੱਲ ਸਟ੍ਰੈਟੇਜੀ ਹ ਅੱਜ ਤੋਂ ਜੈਮੀ ਨੇ ਪਹਿਲਾਂ ਲੈ ਜਾਂਦੇ ਤੇ ਫਿਰ ਲੋਕ ਸਭਾ ਦੀ ਇਲੈਕਸ਼ਨ ਤੇ ਕੀ ਪ੍ਰਭਾਵ ਪੈਣਾ ਜੀ ਉਹ ਕਹਿੰਦਾ ਇਲੈਕਸ਼ਨ ਚੱਲ ਲੈਣ ਦਿਓ ਇਲੈਕਸ਼ਨ ਦੇ ਵਿੱਚ ਵੜ ਲੈਣ ਦਿਓ ਨਾਮਜ਼ਦਗੀਆਂ ਦੇ ਡੇੜੇ ਆ ਲੈਣ ਦਿਓ ਮਾਹੌਲ ਬਣ ਲੈਣ ਦਿਓ ਤਾਂ ਕਰਕੇ ਉਹ ਲੈ ਕੇ ਗਏ ਨੇ ਇਹ ਮੈਂ ਗੱਲ ਤੁਸੀਂ ਮੈਨੂੰ ਦੱਸੋ ਤੁਸੀਂ ਆਪ ਬੜੇ ਸੁਲਝੇ ਹੋਏ ਪੱਤਰਕਾਰ ਆ ਜਿਹੜਾ ਪਰਸੋ ਤੱਕ ਸਾਡੀ ਸਪੋਰਟ ਕਰਦਾ ਸੀ ਜਿਹੜਾ ਮੈਨੂੰ ਦੋ ਵਾਰੀ ਘਰ ਸੱਦ ਕੇ ਤੇ ਵਰਕਰਾਂ ਨੂੰ ਸੱਦ ਕੇ ਸੋਹਾਂ ਖਾ ਰਿਹਾ ਉਹਦੀ ਉਹਦੀ ਧਰਮ ਪਤਨੀ ਜਿਹੜੀ ਆ ਉਹ ਮੇਰੇ ਹੱਕ ਵਿੱਚ ਜ਼ਿੰਦਾਬਾਦ ਕਰ ਰਹੀ ਆ ਤਾਂ ਹੁਣ ਕੀ ਹੋ ਗਿਆ ਦੋ ਦਿਨ ਦੇ ਵਿੱਚ ਅਗਲੀ ਗੱਲ ਲਾਸਟ ਕੱਲ ਕਹਿਣ ਲੱਗਿਆ ਦੇਖੋ ਤੁਹਾਨੂੰ ਯਾਦ ਹੋਊਗਾ ਕਿ ਜਦੋਂ ਜਿਮਨੀ ਚੋਣ ਲੜਿਆ ਨਾ ਇੱਕ ਭਗਵੰਤ ਨੇ ਦਾ ਇੱਕ ਕੋਈ ਬੰਦਾ ਸੀ ਆਮ ਆਦਮੀ ਦਾ ਬੋਕਰ ਦਾ ਸਬਸਕ੍ਰਾਈਬ ਟੂ 1 ਇੰਡੀਆ ਚੈਨਲ ਐਂਡ ਨੈਵਰ ਮਿਸ ਐਨ ਅਪਡੇਟ